ਤੇ ਬੋਲੇ ਜਸਟਿਸ ਨਿਰਮਲ ਯਾਦਵ, ਕਿਹਾ ਮੇਰੇ ਖਿਲਾਫ ਨਹੀਂ ਮਿਲਿਆ ਕੋਈ ਵੀ ਸਬੂਤ। ਜਥੇਦਾਰ ਅਕਾਲ ਤਖਤ ਸਾਹਿਬ ਦੀ ਕਚਹਿਰੀ 'ਚ ਪਹੁੰਚਿਆ ਪਾਸਟਰ ਬਜਿੰਦਰ ਸਿੰਘ ਦਾ ਕੇਸ। ਜਥੇਦਾਰ ਬੋਲੇ, ਪੰਜਾਬ ਅੰਦਰ ਸਿੱਖ ਵਿਰੋਧੀ ਅਤੇ ਪਖੰਡਵਾਦ ਦੇ ਡੇਰੇ ਹੋਣ ਸੀਲ, ਧਰਮ ਦੀ ਆੜ 'ਚ ਮਹਿਲਾਵਾਂ ਦਾ ਕੀਤਾ ਜਾ ਰਿਹਾ ਸ਼ੋਸ਼ਣ। ਅਕਾਲੀ ਆਗੂ ਅਰਸ਼ਦੀਪ ਸਿੰਘ ਕਲੇਰ ਨੂੰ ਫੋਨ ਕਰਨ ਵਾਲੇ ਜਤਿੰਦਰ ਭੰਗੂ ਦਾ ਦਾਅਵਾ, ਮੈਂ ਹੀ ਕੀਤੀ ਸੀ ਕਾਲ, ਪਰ 50 ਬੰਦੇ ਮਾਰਨ ਵਾਲੀ ਨਹੀਂ ਆਖੀ ਗੱਲ, AI generated ਹੈ ਆਵਾਜ਼। ਸ਼੍ਰੋਮਣੀ ਅਕਾਲੀ ਦਲ ਦੀਆਂ ਜਥੇਬੰਦਕ ਚੋਣਾਂ ਦਾ ਐਲਾਨ, 2 ਅਪ੍ਰੈਲ ਤੋਂ 6 ਅਪ੍ਰੈਲ ਤੱਕ ਹੋਣਗੀਆਂ ਜ਼ਿਲ੍ਹਾ ਤੇ ਸੂਬਾ ਡੈਲੀਗੇਟਸ ਦੀਆਂ ਚੋਣਾਂ। ਭੂੰਦੜ ਬੋਲੇ, 31 ਮਾਰਚ ਤੱਕ ਭਰਤੀ ਦਾ ਰਿਕਾਰਡ ਕਰਵਾਇਆ ਜਾਵੇ ਜਮ੍ਹਾਂ। ਅੰਮ੍ਰਿਤਸਰ ਨਗਰ ਨਿਗਮ ਦੀ ਬੈਠਕ 'ਚ ਹੰਗਾਮਾ, ਆਪ ਤੇ ਕਾਂਗਰਸ ਦੇ ਕਾਉਂਸਲਰਸ ਹੋਏ ਆਹਮੋ ਸਾਹਮਣੇ। ਕਾਂਗਰਸ ਕਾਉਂਸਲਰਸ ਨੇ ਪਾੜੀਆਂ ਬਜਟ ਦੀਆਂ ਕਾਪੀਆਂ। ਹੰਗਾਮੇ ਦੌਰਾਨ 450 ਕਰੋੜ ਦਾ ਬਜਟ ਕੀਤਾ ਪਾਸ। ਪੰਜਾਬ ਦੇ ਸਕੂਲਾਂ 'ਚ ਸੀਐਮ ਮਾਨ ਨਾਲ ਸਿਸੋਦੀਆ ਦੇ ਜਾਣ ਤੇ ਬੀਜੇਪੀ ਨੇ ਚੁੱਕੇ ਸਵਾਲ। ਸਿਰਸਾ ਬੋਲੇ, ਇਹਨਾਂ ਨੇ ਪੰਜਾਬ ਨੂੰ ਲੁੱਟਣ ਦਾ ਲੱਭਿਆ ਨਵਾਂ ਤਰੀਕਾ। ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ 'ਚ ਖੂਨੀ ਝੜਪ, ਹਰਿਆਣਵੀ ਸਿੰਗਰ ਮਾਸੂਮ ਸ਼ਰਮਾ ਦੇ ਸ਼ੋਅ ਦੌਰਾਨ ਨੌਜਵਾਨ ਦਾ ਕਤਲ। ਵਿਦਿਆਰਥੀਆਂ ਵੱਲੋਂ ਵਾਈਸ ਚਾਂਸਲਰ ਤੇ ਪੁਲਿਸ ਪ੍ਰਸ਼ਾਸਨ ਖਿਲਾਫ ਪ੍ਰਦਰਸ਼ਨ। ਪੰਜਾਬ 'ਚ 1 ਜੂਨ ਤੋਂ ਸ਼ੁਰੂ ਹੋਵੇਗੀ ਝੋਨੇ ਦੀ ਲੁਆਈ। ਮੁੱਖ ਮੰਤਰੀ ਮਾਨ ਬੋਲੇ, 1 ਜੂਨ ਤੋਂ ਸ਼ੁਰੂ ਕਰ ਰਹੇ ਹਾਂ ਪੈਡੀ ਸੀਜ਼ਨ, ਜ਼ਿਲ੍ਹਿਆਂ ਨੂੰ ਜ਼ੋਨਾਂ 'ਚ ਵੰਡ ਕੇ ਲਾਇਆ ਜਾਵੇਗਾ ਝੋਨਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਜ਼ਿਕਰ ਚੰਡੀਗੜ੍ਹ ਸਾਲ 2008 ਦੇ ਕੈਸ਼ ਕਾਂਡ ਦਾ ਸਭ ਤੋਂ ਪਹਿਲੇ ਕਰਾਂਗੇ, ਜਿਸ ਚੰਡੀਗੜ੍ਹ ਦੀ CBI court ਨੇ ਅਹਿਮ ਫੈਸਲੇ 'ਚ ਜਸਟਿਸ ਨਿਰਮਲ ਯਾਦਵ ਸਮੇਤ ਸਾਰੇ 5 ਮੁਲਜ਼ਮਾਂ ਨੂੰ ਬਰੀ ਕਰ ਦਿੱਤਾ।
ਸਾਲ 2008 ਦਾ ਉਹ ਕੈਸ਼ ਕਾਂਡ ਜਿਸ ਨੇ ਹਾਈ ਕੋਰਟ ਦੇ ਜਸਟਿਸ ਨਿਰਮਲ ਯਾਦਵ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਦਿੱਤਾ ਤੇ ਇਲਜ਼ਾਮ ਰਿਸ਼ਵਤ ਦੇ ਲੱਗੇ, ਜਿਸ ਤੇ ਹੁਣ CBI court ਨੇ 17 ਸਾਲ ਬਾਅਦ ਅਹਿਮ ਫੈਸਲਾ ਸੁਣਾਇਆ ਤੇ ਜਸਟਿਸ ਨਿਰਮਲ ਯਾਦਵ ਸਮੇਤ ਸਾਰੇ 5 ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ। ਇਹਨਾਂ 'ਚੋਂ ਇੱਕ ਮੁਲਜ਼ਮ ਦੀ ਮੌਤ ਹੋ ਚੁੱਕੀ ਹੈ। ਇਸ ਕੇਸ 'ਚ ਕੁੱਲ 84 ਗਵਾਹੀਆਂ ਹੋਈਆਂ, ਜਿਸ ਤੋਂ ਬਾਅਦ ਅਦਾਲਤ ਨੇ ਮੁਲਜ਼ਮਾਂ ਦੇ ਹੱਕ 'ਚ ਫੈਸਲਾ ਸੁਣਾਇਆ ਤੇ ਉਧਰ ਮੁਲਜ਼ਮਾਂ ਦੇ ਵਕੀਲ ਨੇ ਇਸ ਪੂਰੇ ਮਾਮਲੇ ਨੂੰ ਝੂਠਾ ਕਰਾਰ ਦਿੱਤਾ ਹੈ।
यहाँ पे जितने भी एक्यूज थे, उन सबको बरी कर दिया गया है। टोटल 5 एक्यूज थे, 5 में से एक की ऑलरेडी डेथ हो चुकी थी और जो बाकी 4 थे, उनको बरी कर दिया गया है। It was a conspiracy, but अब हम इस चीज में नहीं जाना चाहते हैं, क्योंकि जो हमें चाहिए था एक्विटल, वो हमें मिल गया है।
ਕੇਸ 'ਚੋਂ ਬਰੀ ਹੋਣ ਤੋਂ ਬਾਅਦ ਰਿਟਾਇਰਡ ਜਸਟਿਸ ਨਿਰਮਲ ਯਾਦਵ ਨੇ News18 ਦੇ ਨਾਲ ਗੱਲਬਾਤ ਕੀਤੀ ਤੇ ਅਦਾਲਤ ਦੇ ਫੈਸਲੇ ਦਾ ਸਵਾਗਤ ਕੀਤਾ।
कोई एविडेंस तो विशाल बताएंगे, एविडेंस कुछ है इसमें? एविडेंस नहीं मेरे खिलाफ। मेरे घर पे कोई चीज़ नहीं आई, मैंने कोई डिमांड नहीं की, मेरे पास कुछ आया नहीं। मैंने वो केस, वो कह रही जी वो केस किया था, कब किया था? मार्च में। मार्च में केस डिसाइड किया था और अगस्त में कोई मुझे पैसे भेजेगा उस बात की, आप बताइए। तो चलिए ठीक है।
ਹੁਣ ਤੁਹਾਨੂੰ ਸਾਰਾ ਮਾਮਲਾ ਵੀ ਦੱਸ ਦਿੰਦੇ ਹਾਂ। ਕੈਸ਼ ਕਾਂਡ ਦਾ ਇਹ ਕੇਸ 13 ਅਗਸਤ 2008 ਦਾ ਏ। ਜਸਟਿਸ ਨਿਰਮਲਜੀਤ ਕੌਰ ਦੇ ਘਰ ਪੈਸਾ ਪਹੁੰਚਿਆ। ਇਲਜ਼ਾਮ ਸੀ ਕਿ ਜਸਟਿਸ nirmal ਯਾਦਵ ਨੂੰ ਪੈਸਾ ਦਿੱਤਾ ਜਾਣਾ ਸੀ। nirmal yadav Punjab Haryana high court 'ਚ ਸਿਟਿੰਗ ਜੱਜ ਸਨ। ਜੱਜ ਨਿਰਮਲਜੀਤ ਕੌਰ ਨੇ ਚੀਫ ਜਸਟਿਸ ਨੂੰ ਸੂਚਿਤ ਕੀਤਾ ਸੀ। 2010 'ਚ CBI ਨੇ ਜਸਟਿਸ nirmal ਯਾਦਵ ਖਿਲਾਫ ਜਾਂਚ ਸ਼ੁਰੂ ਕੀਤੀ। ਮਾਰਚ 2011 'ਚ ਜਸਟਿਸ nirmal ਯਾਦਵ ਰਿਟਾਇਰ ਹੋ ਗਏ। 2014 'ਚ ਸੁਪਰੀਮ ਕੋਰਟ ਨੇ ਜੱਜ nirmal ਯਾਦਵ ਦੀ ਪਟੀਸ਼ਨ ਰੱਦ ਕਰ ਦਿੱਤੀ। ਜਸਟਿਸ nirmal ਯਾਦਵ ਨੇ ਜਾਂਚ ਤੇ ਰੋਕ ਦੀ ਮੰਗ ਕੀਤੀ ਸੀ। ਕੇਸ ਦੇ 84 ਗਵਾਹਾਂ ਚੋਂ 69 ਨੂੰ ਸਵਾਲ ਜਵਾਬ ਹੋਏ ਤੇ ਆਖਰ ਹੁਣ CBI court ਨੇ ਸਾਰੇ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਹੈ। ਚੰਡੀਗੜ੍ਹ ਤੋਂ ਅੰਕਿਤ ਦੁਦਾਨੀ, News18।
ਜ਼ਿਕਰ ਕਰਦੇ ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ, ਜਿਨ੍ਹਾਂ ਦੇ ਨਾਲ ਪਾਸਟਰ ਬਜਿੰਦਰ ਸਿੰਘ ਦੀ ਕੁੱਟਮਾਰ ਦਾ ਸ਼ਿਕਾਰ ਹੋਈਆਂ ਔਰਤਾਂ ਨੇ ਮੁਲਾਕਾਤ ਕੀਤੀ, ਜਿੱਥੇ ਜਥੇਦਾਰ ਨੇ ਪਖੰਡਵਾਦ ਤੇ ਡੇਰਿਆਂ ਦੇ ਖਿਲਾਫ ਕਾਰਵਾਈ ਕਰਕੇ ਸੀਲ ਕਰਨ ਦੀ ਮੰਗ ਵੀ ਕੀਤੀ।
ਬਲਾਤਕਾਰ ਮਾਮਲੇ 'ਚ ਦੋਸ਼ੀ ਠਹਿਰਾਏ ਗਏ ਪਾਸਟਰ ਬਜਿੰਦਰ ਦਾ ਮਾਮਲਾ ਅਕਾਲ ਤਖਤ ਸਾਹਿਬ ਵੀ ਪਹੁੰਚ ਗਿਆ। ਕੁੱਟਮਾਰ ਦੀਆਂ ਪੀੜਤ ਔਰਤਾਂ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ, ਜਿਸ ਤੇ ਜਥੇਦਾਰ ਔਰਤਾਂ ਦੇ ਨਾਲ ਖੜੇ ਹੋਏ ਤੇ ਪੰਜਾਬ ਦੇ ਅੰਦਰ ਸਿੱਖ ਵਿਰੋਧੀ ਤੇ ਪਖੰਡਵਾਦ ਦੇ ਡੇਰਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ। ਜਥੇਦਾਰ ਦੇ ਮੁਤਾਬਿਕ ਧਰਮ ਦੇ ਨਾਮ ਦੇ ਓਹਲੇ ਦੇ ਵਿੱਚ ਮਹਿਲਾਵਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ, ਅਜਿਹੇ ਡੇਰਿਆਂ ਨੂੰ ਸੀਲ ਕੀਤਾ ਜਾਣਾ ਚਾਹੀਦਾ ਹੈ। ਪਾਸਟਰ ਦੇ ਖਿਲਾਫ ਆਵਾਜ਼ ਚੁੱਕਣ ਵਾਲੀਆਂ ਔਰਤਾਂ ਬਹਾਦਰ ਨੇ ਤੇ ਅਕਾਲ ਤਖਤ ਸਾਹਿਬ ਮਜ਼ਲੂਮ ਔਰਤਾਂ ਦੇ ਲਈ ਹਮੇਸ਼ਾ ਖੜਾ ਹੈ ਤੇ ਰਹੇਗਾ।
ਉਹਨਾਂ ਦਾ ਦਰਦ ਬਹੁਤ ਵੱਡਾ ਜੀ, ਔਰ ਦਰਦ ਇਹ ਸਾਰੇ ਪੰਜਾਬ ਨੂੰ, ਸਾਰੇ ਪੰਥ ਨੂੰ, ਔਰ ਮੈਂ ਪੰਥ ਦੀ ਗੱਲ ਨਹੀਂ ਕਰਦਾ, ਜਿੰਨੇ ਵੀ ਧਰਮ ਦੇ ਲੋਕ ਆ, ਉਹ ਭਾਵੇਂ ਕਿਸੇ ਵੀ ਧਰਮ ਦੇ ਆ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ, ਰੱਬੀ ਗੁਣਾਂ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਇਸ ਧੀ ਦੀ ਫਰਿਆਦ ਜ਼ਰੂਰ ਸੁਣਨੀ ਚਾਹੀਦੀ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਮਜ਼ਲੂਮਾਂ ਲਈ ਖੜਿਆ ਵਾ, ਹਮੇਸ਼ਾ ਖੜਿਆ ਵਾ, ਗੁਰੂ ਦਾ ਪੰਥ ਖੜਿਆ ਵਾ, ਤੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਮਜ਼ਲੂਮ ਧੀ ਵਾਸਤੇ, ਸਾਡੀ ਭੈਣ ਵਾਸਤੇ ਜ਼ਰੂਰ ਖੜੂਗਾ।
ਉਧਰ ਪੀੜਤਾਂ ਦੇ ਮੁਤਾਬਿਕ ਲੋਕ ਭਰੋਸਾ ਕਰਕੇ ਪਾਸਟਰ ਦੇ ਕੋਲ ਜਾਂਦੇ ਨੇ, ਪਰ ਪ੍ਰੈਸ਼ਰ ਹੋਣ ਕਾਰਨ ਕੋਈ ਆਵਾਜ਼ ਨਹੀਂ ਚੁੱਕਦਾ ਤੇ ਪਾਸਟਰ ਦੇ ਸਮਰਥਨ ਦੇ ਵਿੱਚ ਵਿਰੋਧ ਕਰਨ ਵਾਲੇ ਲੋਕ ਪੇਡ ਬੰਦੇ ਨੇ।
ਨਹੀਂ, ਲੋਕ ਆਪਣੀ ਮਰਜ਼ੀ ਨਾਲ ਜਾਂਦੇ ਹੈ ਜੀ, ਠੀਕ ਹੈ, ਉਹ ਆਪਣਾ ਵਿਸ਼ਵਾਸ ਲੈ ਕੇ ਜਾਂਦੇ ਨੇ। ਬਟ ਹਾਂਜੀ, ਬਹੁਤ ਜ਼ਿਆਦਾ ਚੀਜ਼ਾਂ ਹੈ ਕਿ ਬਹੁਤ ਪ੍ਰੈਸ਼ਰ ਹੁੰਦਾ ਕਿ ਲੋਕ ਆਵਾਜ਼ ਨਹੀਂ ਆਪਣੀ ਚੱਕ ਸਕਦੇ।
ਜਿਹੜੇ ਉਹਨਾਂ ਨੇ ਖੁਦ ਨੂੰ ਅਰੇਂਜ ਕਰਵਾਇਆ ਕਿ ਮੇਰੇ ਸਪੋਰਟ ਦੇ ਵਿੱਚ ਆਓ ਜੀ, ਉਹੀ ਲੋਕ ਹੈਗੇ ਆ।
ਕੱਲ ਮੋਹਾਲੀ ਜਦੋਂ ਅਦਾਲਤ ਚ ਆਇਆ ਸੀ, ਉਹਨਾਂ ਉਹ ਲੋਕ ਨੇ ਜਿਨ੍ਹਾਂ ਦੇ ਘਰੇ ਉਹ ਆਟਾ ਦਾਲ ਮਹੀਨੇ ਬਾਅਦ ਦਿੰਦਾ, ਤਨਖਾਹ ਦਿੰਦਾ, ਉਹ ਲੋਕ ਉਹਨਾਂ ਦੇ ਨਾਲ ਆਏ ਸੀ ਕੱਲ, ਜਿਹੜੇ ਕਿ ਰੋ ਰਹੇ ਸੀਗੇ ਜਦੋਂ ਉਹਨਾਂ ਨੂੰ ਅਦਾਲਤ ਨੇ ਜੇਲ੍ਹ ਭੇਜ ਦਿੱਤਾ ਗਿਆ ਸੀਗਾ ਅਦਾਲਤ ਤੋਂ। ਤੇ ਉਹ ਤੋਂ ਬਾਅਦ ਪੇਡ ਬੰਦੇ ਸੀਗੇ ਸਾਰੇ ਹੀ ਉਹ।
ਪੇਡ ਬੰਦੇ ਕਹਿ ਸਕਦੇ,
ਜ਼ਿਕਰ ਖਾਸ ਹੈ ਕਿ ਪਾਸਟਰ ਦੇ ਖਿਲਾਫ ਕਾਨੂੰਨ ਦਾ ਸ਼ਿਕੰਜਾ ਕੱਸਦਾ ਜਾ ਰਿਹਾ ਹੈ। ਕੁੱਟਮਾਰ ਦੇ ਮਾਮਲੇ 'ਚ ਜਿੱਥੇ ਪੀੜਤ ਔਰਤਾਂ ਨੇ ਪਾਸਟਰ ਦੇ ਖਿਲਾਫ ਕੇਸ ਦਰਜ ਕਰਵਾਇਆ ਹੈ, ਤਾਂ ਉਧਰ 2018 ਦੇ ਬਲਾਤਕਾਰ ਦੇ ਮਾਮਲੇ 'ਚ ਮੋਹਾਲੀ ਦੀ ਕੋਰਟ ਪਾਸਟਰ ਬਜਿੰਦਰ ਨੂੰ ਦੋਸ਼ੀ ਕਰਾਰ ਦੇ ਚੁੱਕੀ ਹੈ ਤੇ 1 ਅਪ੍ਰੈਲ ਨੂੰ ਹੁਣ ਸਜ਼ਾ ਸੁਣਾਈ ਜਾਵੇਗੀ। Bureau report, News18 Punjab.
ਹੁਣ ਗੱਲ ਅਕਾਲੀ ਆਗੂ ਨੂੰ ਦਿੱਤੀ ਧਮਕੀ ਵਾਲੇ ਮਾਮਲੇ ਦੀ। ਅਰਸ਼ਦੀਪ ਸਿੰਘ ਕਲੇਰ ਨੂੰ ਧਮਕੀ ਦੇਣ ਵਾਲਾ ਸ਼ਖਸ News18 ਤੇ ਆਇਆ ਤੇ ਧਮਕਾਉਣ ਵਾਲੇ ਇਲਜ਼ਾਮਾਂ ਨੂੰ ਰੱਦ ਕਰ ਦਿੱਤਾ, ਪਰ ਭੰਗੂ ਵੱਲੋਂ ਦਿੱਤੀ ਸਫਾਈ ਅਕਾਲੀ ਦਲ ਨੂੰ ਹਜ਼ਮ ਨਹੀਂ ਹੋ ਰਹੀ।
ਜਿਸ ਸ਼ਖਸ ਨੇ ਅਕਾਲੀ ਆਗੂ ਅਰਸ਼ਦੀਪ ਕਲੇਰ ਨੂੰ ਫੋਨ ਕੀਤਾ, ਜਿਸ ਤੇ ਕਲੇਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਇਲਜ਼ਾਮ ਲੱਗੇ, 50 ਲੋਕਾਂ ਨੂੰ ਮਾਰਨ ਦੀ ਗੱਲ ਕਹੀ, ਆਖਿਰ ਅਕਾਲੀ ਆਗੂ ਨੂੰ ਧਮਕਾਉਣ ਵਾਲੇ ਜਤਿੰਦਰ ਭੰਗੂ ਤੱਕ News18 ਪਹੁੰਚਿਆ ਤੇ ਫੋਨ ਕਾਲ ਦੇ ਨਾਲ ਜੁੜਿਆ ਹਰ ਸਵਾਲ ਕੀਤਾ, ਤਾਂ ਜਤਿੰਦਰ ਭੰਗੂ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਰੱਦ ਕਰ ਦਿੱਤਾ। ਭੰਗੂ ਨੇ ਕਿਹਾ ਕਿ ਫੋਨ ਕਾਲ ਦੇ ਵਿੱਚ ਮੇਰੀ ਆਵਾਜ਼ ਨਹੀਂ ਹੈ, ਇਹ ਆਵਾਜ਼ AI generated ਹੈ। ਹਾਲਾਂਕਿ ਅਰਸ਼ਦੀਪ ਕਲੇਰ ਨੂੰ ਫੋਨ ਕਰਨ ਦੀ ਗੱਲ ਜ਼ਰੂਰ ਕਬੂਲੀ ਹੈ।
ਤਾਂ ਉਹਨਾਂ ਨੇ ਮਤਲਬ ਇਨਕੁਆਇਰੀ ਕਰਾ ਰਹੇ ਆ। ਮੈਂ ਉਹਦੇ ਵਿੱਚ ਜਦੋਂ ਵੀ ਮੈਨੂੰ ਕੋਈ ਪੁਲਿਸ ਬੁਲਾਏਗੀ ਤਾਂ ਮੈਂ ਜਾਊਂਗਾ ਕਿ ਹਾਂ ਭਾਈ, AI ਨਾਲ ਜਨਰੇਟਰ ਦਾ ਇਹਨੂੰ ਚੈੱਕ ਕਰਾ ਲਿਆ ਜਾਵੇ। ਇਹਨੂੰ ਧਮਕੀਆਂ ਦੇਣ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਸ਼੍ਰੋਮਣੀ ਅਕਾਲੀ ਦਲ ਨੇ ਜੋ ਫੋਨ ਕਾਲ ਜਾਰੀ ਕੀਤੀ, ਉਸ ਦੇ ਵਿੱਚ ਧਮਕੀ ਦਿੰਦੇ ਹੋਏ 50 ਲੋਕਾਂ ਨੂੰ ਮਾਰਨ ਦੀ ਵੀ ਗੱਲ ਕਬੂਲੀ ਗਈ। ਹਾਲਾਂਕਿ News18 ਤੇ ਜਤਿੰਦਰ ਭੰਗੂ ਨੇ ਇਹਨਾਂ ਇਲਜ਼ਾਮਾਂ ਨੂੰ ਵੀ ਰੱਦ ਕਰ ਦਿੱਤਾ ਤੇ ਨਾਲ ਹੀ ਅਰਸ਼ਦੀਪ ਕਲੇਰ ਦੇ ਨਾਲ ਪੁਰਾਣੇ ਖੁੰਦਕ ਦੀ ਗੱਲ ਵੀ ਕਹੀ ਹੈ।
ਨਹੀਂ ਕਿਹਾ ਕਿ ਮੈਂ 50 ਬੰਦੇ ਮਾਰੇ?
ਨਾ ਨਾ ਨਾ, ਬੰਦਾ ਮਾਰਨਾ ਇੱਕ ਪਾਪ ਆ। ਹਾਂ, ਦੁਸ਼ਟ ਮਾਰਨਾ ਜ਼ਰੂਰ ਆ, ਜਿਵੇਂ ਕਈ ਮਰੇ ਆ ਦੁਸ਼ਟ ਵੀ।
ਤੁਸੀਂ 50 ਦੁਸ਼ਟ ਮਾਰੇ?
ਨਹੀਂ, ਦੁਸ਼ਟ ਕਾਹਦੇ? ਇਹ ਦੁਸ਼ਟ ਥੋੜਾ, ਮੈਂ ਤਾਂ ਬੰਦੇ ਵੀ ਨਹੀਂ ਮਾਰੇ ਤੇ ਨਾ ਦੁਸ਼ਟ ਮਾਰੇ, ਮੈਂ ਤਾਂ ਇਸ ਗੱਲ ਲਾਈਨ 'ਚ ਹੈ ਹੀ ਨਹੀਂ।
ਤਾਂ ਜਤਿੰਦਰ ਭੰਗੂ ਦੇ ਦਾਅਵੇ ਤੇ ਅਕਾਲੀ ਆਗੂ ਅਰਸ਼ਦੀਪ ਕਲੇਰ ਨੇ ਸਵਾਲ ਚੁੱਕੇ ਨੇ ਤੇ ਭੰਗੂ ਤੇ ਝੂਠ ਬੋਲਣ ਦੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਅੱਧੀ ਕਾਲ AI generate ਕਿਵੇਂ ਹੋ ਸਕਦੀ ਹੈ।
ਕਿ ਮੰਡੀ ਬੋਰਡ ਦਾ ਨਾਂ ਆਇਆ, ਮੈਂ ਤਾਂ ਕਾਲ ਕੀਤੀ, ਤੇ ਉਹ ਤੋਂ ਬਾਅਦ ਅੰਦਰਲਾ ਕੰਟੈਂਟ ਮੰਨੀ ਜਾਂਦਾ ਹੈ। ਤਾਂ ਮੈਂ ਜਤਿੰਦਰ ਭੰਗੂ ਨੂੰ ਪੁੱਛਦਾ ਵੀ ਹੁਣ ਡਰ ਕਾਹਦਾ, ਹੁਣ ਰਹਿ ਕੀ ਗਿਆ ਪਿੱਛੇ ਮੰਨਣ ਨੂੰ, ਜਦੋਂ ਸਾਰਾ ਕੁਝ ਤਾਂ ਮੰਨ ਲਿਆ। ਅੱਜ ਹੁਣ ਐਡਮਿਟ ਕਰਦੇ ਜੇ ਕਾਲ ਕੀਤੀ ਹੈ, ਮੇਰੇ ਕੋਲੇ ਪ੍ਰੂਫ ਹੈ ਔਰ ਇਹ ਪ੍ਰੋਪਰ ਜਾਂਚ ਦੇ ਵਿੱਚ ਆ ਜਾਣਾ ਕਿ ਜੈਨੂਅਨ ਹੈ, ਤੇ ਫਿਰ ਹੁਣ ਮੁੱਕਰ ਕੇ ਕੀ ਹੁਣ ਪੁਲਿਸ ਤੋਂ ਡਰ ਲੱਗਣ ਲੱਗ ਗਿਆ? ਪਹਿਲਾਂ ਧਮਕੀਆਂ ਦਿੰਦੇ ਆ।
ਹੁਣ ਤੁਹਾਨੂੰ ਉਹ ਫੋਨ ਕਾਲ ਵੀ ਸੁਣਾਉਂਦੇ ਹਾਂ ਜਿਸ ਨੂੰ ਆਧਾਰ ਬਣਾਉਂਦੇ ਹੋਏ ਅਕਾਲੀ ਦਲ ਨੇ ਜਤਿੰਦਰ ਭੰਗੂ ਤੇ ਧਮਕਾਉਣ ਦੇ ਇਲਜ਼ਾਮ ਲਗਾਏ ਸਨ।
ਮੈਂ ਬੰਦੇ ਬਹੁਤ ਮਾਰੇ ਆ ਇੰਨਾ, ਜਿਹਨੂੰ ਮਰਜ਼ੀ ਪੁੱਛ ਲਈ, ਚਾਹੇ ਤੇਰੇ ਫਾਦਰ ਨੂੰ, ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲਾ। ਅੱਜ ਵੀ ਮੇਰਾ ਨਾਮ ਬੋਲਦਾ, 54 ਬੰਦਿਆਂ ਚੋਂ 50 ਮਾਰੇ ਆ ਉਹਨੇ, 4 ਅਜੇ ਪਏ ਆ ਤੇਰੇ ਫਾਦਰ ਦਾ ਯਾਰ।
ਨਹੀਂ ਨਹੀਂ,
ਮੈਂ ਕਿਸੇ ਤੋਂ ਨਹੀਂ ਡਰਦਾ, ਮੇਰੀ ਗੱਲ ਸੁਣ ਲਾ।
ਕਿਹਨੇ ਬੰਦੇ ਮਾਰੇ ਨੇ?
ਹਾਂ, ਮੈਂ ਮਾਰਿਆ।
ਅੱਛਾ।
ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਜੇ ਮੁੜ ਕੇ ਅੱਗੇ ਤੋਂ ਮੇਰੇ ਨਾਲ ਪੰਗਾ ਲਿਆ ਤਾਂ। ਕਹਿੰਦੇ ਜਾ ਕੇ ਸੁਖਬੀਰ ਨਾਲ ਗੱਲ ਕਰਾ ਦੇ, ਜੇ ਤੇਰੇ ਲਾਗੇ ਬੈਠਾ ਤਾਂ ਉਹਨੂੰ ਵੀ ਪਤਾ, ਉਹਨੂੰ ਕਹਿੰਦਾ ਸੀ ਬੰਬ ਚਲਾ ਦੂੰਗਾ।
ਜ਼ਿਕਰਯੋਗ ਹੈ ਕਿ ਜਦੋਂ News18 Punjab ਨੇ ਕਿਸੇ ਖਬਰ ਤੇ ਪੱਖ ਲੈਣ ਦੇ ਲਈ ਅਕਾਲੀ ਆਗੂ ਅਰਸ਼ਦੀਪ ਕਲੇਰ ਤੇ ਬਾਗੀ ਧੜੇ ਦੇ ਆਗੂ ਚਰਨਜੀਤ ਬਰਾੜ ਨੂੰ ਫੋਨ ਲਾਈਨ ਤੇ ਜੋੜਿਆ ਸੀ, ਤਾਂ ਇਸੇ ਦੌਰਾਨ ਅਰਸ਼ਦੀਪ ਕਲੇਰ ਨੇ ਮੰਡੀ ਬੋਰਡ ਦਫ਼ਤਰ ਦੇ ਵਿੱਚ ਮੀਟਿੰਗ ਹੋਣ ਦੇ ਇਲਜ਼ਾਮ ਲਗਾਏ ਸਨ, ਜਿਸ ਦੇ ਬਾਅਦ ਜਤਿੰਦਰ ਭੰਗੂ ਤੇ ਫੋਨ ਕਰਕੇ ਕਲੇਰ ਨੂੰ ਧਮਕੀਆਂ ਦੇਣ ਦੇ ਇਲਜ਼ਾਮ ਲੱਗੇ। ਹਾਲਾਂਕਿ ਹੁਣ ਭੰਗੂ ਇਹਨਾਂ ਇਲਜ਼ਾਮਾਂ ਨੂੰ ਰੱਦ ਕਰ ਰਹੇ ਨੇ। ਚੰਡੀਗੜ੍ਹ ਤੋਂ ਪੰਕਜ ਕਪਾਹੀ, News18 Punjab.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਨੇ ਜਥੇਬੰਦਕ ਚੋਣਾਂ ਦਾ ਐਲਾਨ ਕਰ ਦਿੱਤਾ ਹੈ। 2 ਅਪ੍ਰੈਲ ਤੋਂ ਲੈ ਕੇ 6 ਅਪ੍ਰੈਲ ਤੱਕ ਹੋਣਗੀਆਂ ਆ ਚੋਣਾਂ। ਪਾਰਲੀਮੈਂਟਰੀ ਬੋਰਡ ਦੀ ਮੀਟਿੰਗ 'ਚ ਇਸ ਬਾਬਤ ਫੈਸਲਾ ਲਿਆ ਗਿਆ। ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ 'ਚ ਅੱਜ ਪਾਰਲੀਮੈਂਟਰੀ ਬੋਰਡ ਦੀ ਬੈਠਕ ਹੋਈ ਸੀ। ਪਹਿਲੇ ਪੜਾਅ 'ਚ ਜ਼ਿਲ੍ਹਾ ਤੇ ਸੂਬਾ ਡੈਲੀਗੇਟਸ ਦੀਆਂ ਚੋਣਾਂ ਹੋਣਗੀਆਂ ਅਤੇ 31 ਮਾਰਚ ਤੱਕ ਭਰਤੀ ਦਾ ਰਿਕਾਰਡ ਭਰਤੀ ਕਰਵਾਇਆ ਜਾਏ। ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। 31 ਮਾਰਚ ਤੋਂ ਬਾਅਦ ਕਿਸੇ ਵੀ ਭਰਤੀ ਜਮ੍ਹਾਂ ਨਹੀਂ ਕੀਤੀ ਜਾਏਗੀ, ਆ ਵੀ ਉਹਨਾਂ ਨੇ ਬਿਆਨ ਸਟੇਟਮੈਂਟ ਦਿੱਤੀ।
ਜ਼ਿਲ੍ਹਾ ਡੈਲੀਗੇਟ ਤੇ ਜਿਹੜੇ ਸੂਬਾ ਡੈਲੀਗੇਟ, ਉਹਦੀ ਚੋਣਾਂ ਦਾ ਪ੍ਰੋਗਰਾਮ 2 ਅਪ੍ਰੈਲ ਤੋਂ ਲੈ ਕੇ 6 ਅਪ੍ਰੈਲ ਤੱਕ 5 ਦਿਨ ਜਿਹੜੇ ਆ ਉਹ ਅਬਜ਼ਰਵਰ ਸਾਹਿਬਾਨ ਜਾ ਕੇ ਤੇ ਹਲਕਾ ਵਾਈਜ਼ ਮੀਟਿੰਗਾਂ ਕਰਕੇ ਤੇ ਜਿਵੇਂ ਜ਼ਿਲ੍ਹੇ ਦੇ ਡੈਲੀਗੇਟਾਂ ਦੀ ਵੀ ਚੋਣ ਕਰਨਗੇ, ਉਹਦੇ ਨਾਲ ਸੂਬਾ ਡੈਲੀਗੇਟਾਂ ਦੀ ਜਿਹੜੀ ਚੋਣ ਹੈ ਉਹ ਕਰਨਗੇ। ਤੇ ਅਸੀਂ ਇਹ ਵੀ ਨਾਲ ਫੈਸਲਾ ਕਰ ਦਿੱਤਾ ਪਾਰਲੀਮੈਂਟਰੀ ਬੋਰਡ ਨੇ ਕਿ ਜਿਹੜੀ ਵੀ ਕਿਸੇ ਕੋਲੋਂ ਹੁਣ ਕਈਆਂ ਕੋਲੋਂ ਕੋਈ 2, 4, 10 ਕਾਪੀਆਂ ਜਿਹੜੀਆਂ ਹਾਲੇ ਕਿਸੇ ਦੀਆਂ ਜਮ੍ਹਾਂ ਨਹੀਂ ਹੋਈਆਂ, ਉਹ ਸਿਰਫ 31 ਤਰੀਕ ਨੂੰ ਸ਼ਾਮ ਦੇ 5 ਵਜੇ ਤੱਕ ਹੀ ਮੌਕਾ, ਉਸ ਤੋਂ ਬਾਅਦ ਕਿਸੇ ਦੀ ਭਰਤੀ ਪ੍ਰਵਾਨ ਨਹੀਂ ਕੀਤੀ ਜਾਏਗੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਨਗਰ ਨਿਗਮ ਦੀ ਬੈਠਕ 'ਚ ਜ਼ਬਰਦਸਤ ਜ਼ੋਰਦਾਰ ਹੰਗਾਮਾ ਹੋਇਆ। ਦਰਅਸਲ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕਾਉਂਸਲਰਸ ਆਮੋ ਸਾਹਮਣੇ ਹੋ ਗਏ। ਕਾਂਗਰਸ ਦੇ ਵੱਲੋਂ ਬਜਟ ਦੀ ਕਾਰਵਾਈ ਦਾ ਵਿਰੋਧ ਕੀਤਾ ਗਿਆ ਤੇ ਹੰਗਾਮੇ ਦੌਰਾਨ 450 ਕਰੋੜ ਰੁਪਏ ਦਾ ਬਜਟ ਵੀ ਪਾਸ ਕਰ ਦਿੱਤਾ ਗਿਆ। VOTING ਕਰਵਾਉਣ ਦੀ ਮੰਗ ਕੀਤੀ ਜਾ ਰਹੀ ਸੀ। ਦੂਸਰੇ ਪਾਸੇ ਬਜਟ ਦੀਆਂ ਕਾਪੀਆਂ ਵੀ ਜੋ ਨੇ ਕਾਂਗਰਸ ਦੇ ਕਾਉਂਸਲਰਸ ਦੇ ਵੱਲੋਂ ਪਾੜੀਆਂ ਗਈਆਂ।
ਅਸੀਂ ਮੰਗ ਕਰ ਰਹੇ ਹਾਂ ਕਿ VOTING ਕਰਾਈ ਜਾਵੇ, VOTING ਨਹੀਂ ਕਰਾਈ ਗਈ। ਬਜਟ ਪਾਸ ਕਰਨਾ ਹੈ, ਜਿਹਦੇ ਕੋਲ ਮੈਜੋਰਟੀ ਹੋਏਗੀ ਉਹ ਪਾਸ ਹੋ ਜਾਏਗਾ। ਇਹਨਾਂ ਕੋਲ ਮੈਜੋਰਟੀ ਨਹੀਂ, ਇਹਨਾਂ ਦੇ ਆਪਣੇ ਕਾਉਂਸਲਰ ਅੱਜ ਇਹਨਾਂ ਦੇ ਪੂਰੇ ਨਹੀਂ ਆਏ, ਅੱਜ ਇਹਨਾਂ ਦੇ ਆਪਣੇ ਕਾਉਂਸਲਰ ਪੂਰੇ ਨਹੀਂ ਆਏ। ਸਰ, ਇਹਦੇ ਜਾਲੀ ਮੇਅਰ ਹੈ, ਮੇਰੇ ਪਹਿਲੇ ਦਿਨ ਤੋਂ ਸਰ ਕਹਿ ਰਹੇ ਜੀ ਜਾਲੀ ਮੇਅਰ ਹੈ, ਇਹਦਾ ਕੋਈ ਰਾਈਟ ਨਹੀਂ ਉਸ ਚੇਅਰ ਤੇ ਬੈਠਣ ਦਾ। ਉਹ ਦੇਖੋ, ਆ ਦੇਖੋ, ਚਲੋ ਕੋਈ ਨਹੀਂ, ਕੋਈ ਨਹੀਂ। ਇਹ ਔਰ ਇਹਦੇ ਕੋਲ ਕੋਈ ਰਾਈਟ ਨਹੀਂ ਸੀ ਮੀਟਿੰਗ ਬੁਲਾਉਂਦਾ, ਕਮਿਸ਼ਨਰ ਬੁਲਾਉਂਦਾ, VOTING ਕਰਾ ਲਓ। ਅਸੀਂ ਹੁਣ ਵੀ ਬੈਠੇ ਸਾਰੇ ਕਾਉਂਸਲਰ ਅੰਦਰ, ਅਕਾਲੀ ਦਲ ਵੀ ਬੈਠਾ ਹੈ, ਬੀਜੇਪੀ ਵੀ ਬੈਠਾ ਹੈ। ਉਹ ਤੇ ਦੇਖੋ ਸਾਡੀਆਂ ਮਾਵਾਂ ਭੈਣਾਂ ਸਾਰੀਆਂ ਬੈਠੀਆਂ ਨੇ। ਅਸੀਂ ਆਏ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਬਜਟ ਦੇ ਖਿਲਾਫ ਸੀ, ਬਜਟ ਪਾਸ ਨਹੀਂ ਕਰ ਸਕਦੇ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਬਜਟ ਪੇਸ਼ ਕੀਤਾ ਗਿਆ?
ਅੱਜ ਸਾਡਾ ਜਿਹੜਾ ਹਾਊਸ ਦਾ ਬਣਿਆ, ਉਹਦਾ ਜਿਹੜਾ ਪਹਿਲਾ ਬਜਟ ਸੀਗਾ, ਸੋ ਅੱਜ ਬਹੁ ਗਿਣਤੀ ਦੇ ਨਾਲ ਜਿਹੜੇ ਹੈਗਾ ਇਹ ਬਜਟ ਨੂੰ ਔਰ ਜਿਹੜੇ ਅੱਜ ਮੱਤੇ ਸੀਗੇ ਉਹ ਪਾਸ ਕੀਤੇ ਗਏ ਨੇ। ਔਰ ਅੱਜ ਮਨ ਸੀਗਾ ਕਿ ਇਹਨਾਂ ਦੇ ਵੀ ਵਿਚਾਰ ਜਿਹੜੇ ਸੁਣੇ ਜਾਣ, ਲੇਕਿਨ ਇਹਨਾਂ ਰੋਲੇ ਰੱਪੇ ਦੇ ਵਿੱਚ ਜਿਹੜਾ ਹੈਗਾ ਆਪਣਾ ਟਾਈਮ ਖਰਾਬ ਕੀਤਾ ਔਰ ਇੱਕ ਚਾਹੁੰਦੇ ਸੀਗੇ ਸ਼ਹਿਰ ਦਾ ਵਿਕਾਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏ, ਲੇਕਿਨ ਬਹੁ ਗਿਣਤੀ ਦੇ ਵਿੱਚ ਜਿਹੜੇ ਕੌਂਸਲਰ ਨੇ ਹੱਥ ਖੜੇ ਕਰਕੇ ਜਿਹੜਾ ਬਜਟ ਨੂੰ ਔਰ ਮੱਤਿਆਂ ਨੂੰ ਪਾਸ ਕੀਤਾ, ਜਿਹੜੇ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਨੇ, ਤਾਂ ਕਿ ਤੇਜ਼ੀ ਦੇ ਨਾਲ ਉਹ ਹੋ ਸਕਣ।
ਗੱਲ ਕਹਿ ਰਹੇ ਕਿ VOTING ਕਰਾਈ ਜਾਵੇ, VOTING ਕਰਾਈ ਜਾਵੇ, ਉਹ ਇਹ ਗੱਲ ਕਹਿ ਰਹੇ ਬਾਰ-ਬਾਰ।
ਜਿਹੜੀ VOTING ਕਰਵਾਈ ਗਈ ਹੈ, VOTING ਦੇ ਵਿੱਚ ਤੇ ਹੱਥ ਖੜੇ ਕਰਕੇ ਜਿਹੜਾ ਹਮੇਸ਼ਾ ਹੀ ਜਿਹੜਾ ਜਿਸ ਤਰ੍ਹਾਂ ਹੋਇਆ ਉਸ ਤਰ੍ਹਾਂ ਹੀ ਹੈ। ਜੇ VOTING ਵੀ ਕਰਾਣੀ ਹੈ ਤੇ ਕਮ ਸੇ ਕਮ ਬੈਠ ਕੇ ਇਹਨਾਂ ਨੂੰ ਚਾਹੀਦਾ ਸੀ ਆਰਾਮ ਨਾਲ, ਹਲੀਮੀ ਨਾਲ। ਅਸੀਂ ਤੇ ਕਹਿੰਦੇ ਆ ਕਿ ਜਿਹੜੇ ਤੁਹਾਡੇ ਸਵਾਲ ਨੇ, ਸਾਡੇ ਨਾਲ ਸਵਾਲ ਕਰੋ, ਅਸੀਂ ਜਵਾਬ ਦਿੰਦੇ ਆ, ਤਾਂ ਕਿ ਸ਼ਹਿਰ ਦੀ ਚੰਗੀ ਤਰ੍ਹਾਂ ਡਿਵੈਲਪਮੈਂਟ ਹੋ ਸਕੇ।
ਹੁਣ ਗੱਲ ਕਰਦੇ ਹਾਂ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਕਰਵਾਈ ਗਈ ਪੀਟੀਐਮ ਦੀ, ਜਿਸ 'ਚ ਮਨੀਸ਼ ਸਿਸੋਦੀਆ ਦੇ ਪਹੁੰਚਣ ਤੇ ਬਵਾਲ ਹੋ ਗਿਆ। ਭਾਜਪਾ ਲੀਡਰ ਮਨਜਿੰਦਰ ਸਿਰਸਾ ਨੇ ਕੇਜਰੀਵਾਲ ਤੇ ਸਿਸੋਦੀਆ ਤੇ ਤਿੱਖੇ ਨਿਸ਼ਾਨੇ ਸਾਧੇ। ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੇ ਪੰਜਾਬ 'ਚ ਸਕੂਲਾਂ ਦਾ ਦੌਰਾ ਕੀਤਾ, ਜਿਸ ਨੂੰ ਲੈ ਕੇ ਜ਼ਬਰਦਸਤ ਬਵਾਲ ਹੋ ਗਿਆ। ਦਿੱਲੀ 'ਚ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲਿਆ, ਕੇਜਰੀਵਾਲ ਅਤੇ ਸਿਸੋਦੀਆ ਤੇ ਤਿੱਖੇ ਸ਼ਬਦੀ ਵਾਰ ਕੀਤੇ ਤੇ ਦਿੱਲੀ ਅਤੇ ਪੰਜਾਬ ਨੂੰ ਲੈ ਕੇ ਗੰਭੀਰ ਇਲਜ਼ਾਮ ਵੀ ਲਗਾਏ।
ਦੇਖੋ, ਲੁੱਟਣ ਦਾ ਨਵਾਂ ਤਰੀਕਾ ਲੱਭਾ ਹੈ। ਦਿੱਲੀ ਦੇ ਭਗੌੜੇ ਤੇ ਲੁਟੇਰੇ ਪੰਜਾਬ 'ਚ ਪਹੁੰਚ ਗਏ ਨੇ, ਪਰ ਦਿੱਲੀ ਨੂੰ ਲੁੱਟਣ ਤੋਂ ਬਾਅਦ ਉਹਨਾਂ ਨੂੰ ਅਗਰ ਭੁਲੇਖਾ ਕਿ ਪੰਜਾਬ ਨੂੰ ਵੀ ਐਵੇਂ ਹੱਥ ਪਾਉਣਗੇ, ਉਹਨਾਂ ਨੂੰ ਪੰਜਾਬ ਦੇ ਲੋਕ ਉਹਨਾਂ ਦੀ ਰੜਕਾਂ ਕਢਾ ਦੇਣਗੇ। ਇਹ ਜਿਹੜਾ ਇੱਕ ਤੇ ਧੌਣ 'ਚ ਇਹਨਾਂ ਦੇ ਸਰੀਆ ਸੀ ਨਾ ਕੇਜਰੀਵਾਲ ਦੇ ਔਰ ਮਨੀਸ਼ ਸਿਸੋਦੀਆ ਦੇ, ਸਤਿੰਦਰ ਜੈਨ ਦੇ, ਦੇਖੋ ਪੰਜਾਬ ਦੇ ਲੋਕ ਕੱਢਦੇ ਕਿਵੇਂ ਆ। ਕੇਜਰੀਵਾਲ ਤੇ ਪੜ੍ਹਾਉਣ ਗਿਆ ਹੈ ਨਾ, ਇਹਨਾਂ ਨੂੰ ਪਤਾ ਕਿ ਪੰਜਾਬ ਦੇ ਲੋਕਾਂ ਨੇ ਦੁਨੀਆ ਪੜ੍ਹਾਈ ਆ, ਔਰ ਤੂੰ ਉਹਨਾਂ ਨੂੰ ਕਹਿ ਰਿਹਾ ਕਿ ਉਹਨਾਂ ਨੂੰ ਪੜ੍ਹਾਈ ਨਹੀਂ ਆਉਂਦੀ, ਮੈਂ ਜਾ ਕੇ ਪੜ੍ਹਾਊਂਗਾ। ਤੈਨੂੰ ਨਵੇਂ ਨਾ ਪੜ੍ਹਨੇ ਪਾਤਾ ਤਾਂ ਦੱਸੀ, ਜੇ ਤੈਨੂੰ ਨਰਸਰੀ 'ਚ ਨਾ ਦੁਬਾਰਾ ਪੜ੍ਹਾਤਾ ਨਾ ਪੰਜਾਬ ਦੇ ਲੋਕਾਂ ਨੇ, ਤੇ ਮੇਰਾ ਨਾਮ ਵਟਾ ਦੀਂ। ਇਹਦਾ ਹਾਲਾਤ ਇਹ ਕਰ ਦੇਣਗੇ, ਬੜਾ ਭੁਲੇਖੇ 'ਚ ਫਿਰਦੇ ਆ।
ਦਰਅਸਲ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਮੈਗਾ ਪੀਟੀਐਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਤਹਿਤ ਧੂਰੀ ਦੇ ਸਕੂਲ 'ਚ ਮਨੀਸ਼ ਸਿਸੋਦੀਆ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਪਹੁੰਚੇ। ਬੱਚੇ, ਮਾਪੇ ਅਤੇ ਟੀਚਰਸ ਨਾਲ ਗੱਲਬਾਤ ਕਰਦਿਆਂ ਪੰਜਾਬ ਦੇ ਸਿੱਖਿਆ ਮਾਡਲ ਨੂੰ ਦੇਸ਼ ਦੇ ਲਈ ਮਿਸਾਲ ਦੱਸਿਆ।
पंजाब के सरकारी स्कूलों में अब ऐसा वातावरण बनने लगा है कि शहर से बच्चे पढ़ने गांव के स्कूलों में भी आ रहे हैं। शहर के प्राइवेट स्कूलों में पढ़ रहे बच्चों को लोग निकाल के गांव के सरकारी स्कूलों में डाल रहे हैं। ये अपने आप में बहुत बड़ा प्रमाण है कि अब पंजाब के सरकारी स्कूलों की तस्वीर कितनी अच्छी होने लगी है। और बात सिर्फ पंजाब के सरकारी स्कूलों की तस्वीर बदलने की नहीं है। जब पंजाब के सरकारी स्कूलों की तस्वीर बदलेगी तो पंजाब बदलेगा।
ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰ ਮਨੀਸ਼ ਸਿਸੋਦੀਆ ਨੇ ਕੁਝ ਸਮਾਂ ਪਹਿਲਾਂ ਵੀ ਡੇਰਾਬੱਸੀ ਦੇ ਇੱਕ ਸਕੂਲ ਦਾ ਦੌਰਾ ਕੀਤਾ ਸੀ। ਉਸ ਸਮੇਂ ਵੀ ਵਿਰੋਧੀਆਂ ਨੇ ਉਹਨਾਂ ਤੇ ਸਵਾਲ ਖੜੇ ਕੀਤੇ ਸਨ ਤੇ ਹੁਣ ਧੂਰੀ ਦੇ ਸਕੂਲ ਦੀ ਫੇਰੀ ਨੂੰ ਲੈ ਕੇ ਮਨਜਿੰਦਰ ਸਿਰਸਾ ਨੇ ਆਪ ਨੂੰ ਕਟਹਿਰੇ 'ਚ ਖੜਾ ਕਰ ਦਿੱਤਾ। Bureau report, News18 Punjab. ਅੱਗੇ ਵਧਾਂਗੇ ਤੇ ਗੱਲ ਕਰਾਂਗੇ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੀ। ਲੁਧਿਆਣਾ ਪੱਛਮੀ ਜ਼ਿਮਨੀ ਚੋਣ ਤੋਂ ਪਹਿਲਾਂ ਸਿਆਸਤ ਭਖਦੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਬੀਜੇਪੀ ਨੇ ਪੁਲਿਸ ਤੇ ਗੰਭੀਰ ਇਲਜ਼ਾਮ, ਐਲੀਗੇਸ਼ਨਸ ਲਗਾਏ ਨੇ। ਬੀਜੇਪੀ ਨੇ ਕਿਹਾ ਹੈ ਕਿ ਸਾਡੇ ਵਰਕਰਸ ਨੂੰ ਫੋਨ ਕਰਕੇ ਧਮਕਾਇਆ ਜਾ ਰਿਹਾ ਹੈ। ਪੁਲਿਸ ਤੇ ਵਰਕਰਸ ਨੂੰ ਫੋਨ ਕਰਨ ਦੇ ਇਲਜ਼ਾਮ ਬੀਜੇਪੀ ਦੇ ਵੱਲੋਂ ਲਗਾਏ ਗਏ ਨੇ। ਬੀਜੇਪੀ ਵਰਕਰਸ ਨੇ ਪੁਲਿਸ ਤੋਂ ਸਪਸ਼ਟੀਕਰਨ, ਕਲੈਰੀਫਿਕੇਸ਼ਨ ਮੰਗਿਆ ਹੈ। ਜਵਾਬ ਨਾ ਦੇਣ ਤੇ ਪੁਲਿਸ ਕਮਿਸ਼ਨਰ ਦਫ਼ਤਰ ਦਾ ਘਿਰਾਅ ਕਰਨ ਦਾ ਐਲਾਨ ਵੀ ਬੀਜੇਪੀ ਦੇ ਵੱਲੋਂ ਕੀਤਾ ਗਿਆ ਹੈ, ਕਿਉਂਕਿ ਆਉਣ ਵਾਲੇ ਦਿਨਾਂ 'ਚ ਲੁਧਿਆਣਾ ਪੱਛਮੀ ਦੀ ਜੋ ਚੋਣ ਹੈ, ਜ਼ਿਮਨੀ ਚੋਣ, ਉਹ ਡਿਊ ਹੈ, ਜਿਸ ਨੂੰ ਲੈ ਕੇ ਸਿਆਸਤ ਹੁਣ ਗਰਮਾਂਦੀ ਹੋਈ ਵਿਖਾਈ ਦੇ ਰਹੀ ਹੈ।
ਸਾਡੇ ਜਿਹੜੇ ਸਾਥੀਆਂ ਨੇ ਮਿਊਨਿਸਪਲ ਕਾਰਪੋਰੇਸ਼ਨ ਦਾ ਚੁਣਾਵ ਲੜਿਆ ਔਰ ਸਾਡੇ ਹੋਰ ਪ੍ਰਮੁੱਖ ਕਾਰਜਕਰਤਾ ਜਿਹੜੇ ਲੁਧਿਆਣਾ ਵੈਸਟ 'ਚ ਰਹਿੰਦੇ ਨੇ, ਉਹਨਾਂ ਨੂੰ ਲੁਧਿਆਣਾ ਪੁਲਿਸ ਦੇ ਥਾਣਿਆਂ ਤੋਂ ਫੋਨ ਜਾ ਰਹੇ ਨੇ ਕਿ ਤੁਸੀਂ ਸਾਨੂੰ ਆਪਣੀ ਬੂਥ ਵਾਈਜ਼ ਲਿਸਟਾਂ ਦਿਓ। ਮੈਂ ਪੁੱਛਣਾ ਚਾਹੁੰਦਾ ਪੁਲਿਸ ਪ੍ਰਸ਼ਾਸਨ ਨੂੰ, ਭਾਰਤੀ ਜਨਤਾ ਪਾਰਟੀ ਦੇ ਬੂਥ ਦੇ ਕਾਰਜਕਰਤਾਵਾਂ ਦੀ ਲਿਸਟ ਤੁਸੀਂ ਕੀ ਕਰਨੀ ਹੈ? ਜੇ ਸੋਮਵਾਰ ਸ਼ਾਮ ਤੱਕ ਪੁਲਿਸ ਪ੍ਰਸ਼ਾਸਨ ਨੇ, ਕਮਿਸ਼ਨਰ ਪੁਲਿਸ ਨੇ ਪਬਲਿਕਲੀ ਇਹ ਨਹੀਂ ਦੱਸਿਆ ਕਿ ਕਿਹਦੇ ਕਹਿਣ ਦੇ ਉੱਤੇ ਐਸਐਚਓ, ਮੁੰਸ਼ੀਆਂ, ਏਐਸਆਈਆਂ ਨੇ ਟੈਲੀਫੋਨ ਕੀਤੇ ਨੇ ਭਾਰਤੀ ਜਨਤਾ ਪਾਰਟੀ ਦੇ, ਨਹੀਂ ਤੇ ਮੰਗਲਵਾਰ ਨੂੰ Bharatiya Janata Party police commissioner office ਦਾ ਘਿਰਾਓ ਕਰੇਗੀ।